ਦੱਸ ਪੁੱਤਰਾ, ਕੀ ਕਰਨਾ ਤੇਰੀ ਜਨਾਨੀ ਦਾ ਹੁਣ?
ਨਾਨੀ ਜੀ, ਕਰਨਾ ਕੀ ਏ, ਜਿੱਥੋਂ ਆਈ ਵਾਪਸ ਉੱਥੇ ਮੁੜ ਜੇ। ਮੈਂ ਉਹ ਜਨਾਨੀ ਦਾ ਕਰਨਾ ਕੀ ਏ ਜਿਹਦੇ ਕਰਕੇ ਮੇਰਾ ਸਾਰਾ ਪਰਿਵਾਰ ਦੁਖੀ ਹੋਇਆ ਪਿਆ।
ਨਾ ਜੀ, ਤੁਸੀਂ ਇਦਾਂ ਦੀਆਂ ਗੱਲਾਂ ਕਰਕੇ ਮੈਨੂੰ ਸ਼ਰਮਿੰਦਾ ਨਾ ਕਰੋ। ਮੈਂ ਤਾਂ ਆਪਣੇ ਪੇਕਿਆਂ ਨਾਲ ਸਾਰੇ ਰਿਸ਼ਤੇ ਖਤਮ ਕਰਕੇ ਆਈ ਹਾਂ। ਤੁਸੀਂ ਜਿੱਦਾਂ ਕਹੋਗੇ ਮੈਂ ਉੱਦਾਂ ਹੀ ਚੱਲਾਂਗੀ।
ਦੇਖੋ, ਦੋਨੋਂ ਮੀਆਂ ਬੀਬੀ ਬਹਿ ਕੇ ਨਾ ਆਪਣਾ ਨਿਬੇੜਾ ਕਰ ਲੋ, ਜ਼ਿੰਦਗੀ ਕੱਟਣੀ ਹੈ ਤੁਸੀਂ ਦੋਨਾਂ ਨੇ। ਬਾਕੀ ਰਹੀ ਮੁੰਡੇ ਦੀ ਗੱਲ, ਉਹ ਇਹਨਾਂ ਨੇ ਕਹਿ ਦਿੱਤਾ ਹੋਇਆ ਹੈ ਵੀ ਸਾਨੂੰ ਨਹੀਂ ਲੋੜ ਹੈਗੀ ਮੁੰਡੇ ਦੀ।
ਹੁਣ ਕਿਉਂ ਸੁੰਨ ਹੋ ਕੇ ਬੈਠੀ ਏ? ਉਦੋਂ ਤੇਰੇ ਪੇਕੇ ਆਏ ਸੀ, ਜੇ ਉਦੋਂ ਸਾਡਾ ਮਾਣ ਰੱਖ ਲੈਂਦੀ ਤਾਂ ਅੱਜ ਇੰਨੀ ਗੱਲ ਹੀ ਨਾ ਵੱਧਦੀ।
ਮੈਂ ਤੁਹਾਡੇ ਸਾਰਿਆਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ। ਇਸ ਤੋਂ ਬਾਅਦ ਤੇ ਮੈਂ ਕੁਝ ਨਹੀਂ ਕਹਿ ਸਕਦੀ। ਨਾਨੀ ਜੀ, ਗਲਤੀ ਵੀ ਇਨਸਾਨ ਕੋਲ ਹੀ ਹੁੰਦੀ ਹੈ, ਮੈਂ ਵੀ ਤਾਂ ਇੱਕ ਇਨਸਾਨ ਹੀ ਹਾਂ।
ਪਹਿਲੀ ਗੱਲ ਤੇ ਤੈਨੂੰ ਕੋਈ ਮਾਫੀ ਨਹੀਂ ਮਿਲਣੀ, ਤੇ ਦੂਜੀ ਗੱਲ ਇਹ ਹੈ, ਤਲਾਕ ਦੇ ਪੇਪਰ ਤੇਰੇ ਘਰ ਪਏ ਹੋਏ ਨੇ, ਉਹਤੇ ਸਾਈਨ ਕਰ ਤੇ ਤੇ ਤੁਰਦੀ ਬਣ। ਮੈਨੂੰ ਤੇਰੀ ਸ਼ਕਲ ਹੀ ਪਸੰਦ ਨਹੀਂ ਆਈ।
ਮਾਫ ਦੇ ਲਾਇਕ ਤਾਂ ਤੂੰ ਹੈ ਨਹੀਂ ਪੁੱਤ, ਫਿਰ ਵੀ ਤੈਨੂੰ ਮਾਫ ਕਰ ਦੇ। ਮਾਫੀ ਤੈਨੂੰ ਤਾਂ ਮਿਲੂਗੀ, ਤੂੰ ਬੱਚਾ ਉਹਨਾਂ ਦੀ ਝੋਲੀ ਪਾ ਦੇ। ਤੈਨੂੰ ਮਨਜ਼ੂਰ ਏ?
ਹਾਂਜੀ ਨਾਨੀ ਜੀ, ਮੈਨੂੰ ਸਭ ਕੁਝ ਮਨਜ਼ੂਰ ਹੈ, ਬਸ ਇੱਕ ਵਾਰੀ ਮੈਨੂੰ ਮਾਫ ਕਰ ਦਿਓ।
ਨਹੀਂ ਨਾਨੀ ਜੀ, ਸਾਨੂੰ ਸਾਰਾ ਕੁਝ ਮਨਜ਼ੂਰ ਹੈ। ਤੁਸੀਂ ਭਾਬੀ ਨੂੰ ਮਾਫ ਵੀ ਕਰ ਦਿਓ ਤੇ ਭਾਬੀ ਇਸ ਘਰ 'ਚ ਖੁਸ਼ੀ-ਖੁਸ਼ੀ ਭਾਈ ਨਾਲ ਰਹਿਣ ਵੀ। ਪਰ ਅਸੀਂ ਲੱਡੂ ਨਹੀਂ ਹੁਣ ਲੈਣਾ। ਲੱਡੂ ਨੂੰ ਹੁਣ ਆਪਣੀ ਝੋਲੀ ਦੁਬਾਰਾ ਪਵਾ ਕੇ ਅਸੀਂ ਫੇਰ ਕੋਈ ਨਵਾਂ ਦੁੱਖ ਆਪਣੇ ਪੱਲੇ ਨਹੀਂ ਪਾਣਾ।
ਮੰਮੀ, ਐ ਨਾ ਸਹੀ ਕਹਿ ਰਿਹਾ। ਹੁਣ ਨਾ ਬੱਚਾ ਇਹਨਾਂ ਦੀ ਝੋਲੀ 'ਚ ਪਾਣਾ ਵੀ ਨਹੀਂ। ਨਹੀਂ ਰਾਧਿਕਾ ਦੇ ਬੱਚਾ ਹੁੰਦਾ, ਕੋਈ ਗੱਲ ਨਹੀਂ, ਜੇ ਇਹਨਾਂ ਨੂੰ ਲੋੜ ਹੋਈ ਵੀ ਨਾ ਤੇ ਅਸੀਂ ਬਾਹਰੋਂ ਲੈ ਲਾਂਗੇ। ਮੈਂ ਆਪਣੀਆਂ ਦੋਨੋਂ ਨੂੰਹਾਂ ਨੂੰ ਲੜਦੇ ਹੋਣ ਨਹੀਂ ਦੇਖ ਸਕਦੀ।
ਬੱਚਾ ਨਹੀਂ ਲੈਣਾ ਨਾ ਲਓ, ਕੁੜੀ ਨੂੰ ਮਾਫ ਕਰੋ। ਬਾਕੀ ਜੋ ਘਰ 'ਚ ਹੋ ਗਿਆ ਉਸ ਗੱਲ ਦੇ ਮਿੱਟੀ ਪਾਓ।
ਨਾਨੀ ਜੀ, ਮੈਂ ਇਹਨੂੰ ਇੰਨੀ ਛੇਤੀ ਮਾਫ ਨਹੀਂ ਕਰਨਾ। ਹਾਂ, ਇਸ ਘਰੇ ਰਹੀ ਜੇ ਮੇਰੇ ਹਿਸਾਬ ਨਾਲ ਚੱਲੇਗੀ ਤੇ ਅੱਗੇ ਸੋਚਾਂਗੇ ਕੀ ਕਰਨਾ।
ਜੀ ਤੁਸੀਂ ਜਿੱਦਾਂ ਕਹਿੰਦੇ ਹੋ ਮੈਂ ਉੱਦਾਂ ਹੀ ਕਰਾਂਗੀ। ਜੇ ਤੁਸੀਂ ਕਹਿੰਦੇ ਹੋ ਫੋਨ ਤੇ ਆਪਣੀ ਮੰਮੀ ਨਾਲ ਗੱਲ ਨਹੀਂ ਕਰਨੀ, ਮੈਂ ਨਹੀਂ ਕਰਾਂਗੀ, ਨਾ ਹੀ ਮੈਂ ਆਪਣੇ ਪੇਕੇ ਜਾਵਾਂਗੀ। ਰਾਧਿਕਾ ਤੇ ਪਵਨ, ਲੱਡੂ ਕੱਲ ਵੀ ਇਸ ਘਰ ਦਾ ਸਾਂਝਾ ਬੱਚਾ ਸੀ, ਅੱਜ ਵੀ ਇਸ ਘਰ ਦਾ ਸਾਂਝਾ ਹੀ ਬੱਚਾ ਹੈ। ਹਾਂ, ਇਹ ਤੇ ਪਹਿਲਾ ਹੱਕ ਤੁਹਾਡੇ ਦੋਨਾਂ ਦਾ ਹੋਵੇਗਾ।
ਦੀਦੀ, ਹੱਕ ਤਾਂ ਆਪਣੇ ਤੇ ਜਤਾਇਆ ਜਾਂਦਾ, ਨਾਲ ਲੱਡੂ ਨਾਲ ਕਾਹਦਾ ਰੋਸਾ? ਸਾਨੂੰ ਤਾਂ ਇਸੇ ਗੱਲ ਦਾ ਡਰ ਲੱਗਦਾ ਕਿ ਲੱਡੂ ਨਾਲ ਪਿਆਰ ਪਾਉਂਦੇ ਪਾਉਂਦੇ ਅਸੀਂ ਆਪਣੀ ਸਾਰੀ ਜ਼ਿੰਦਗੀ ਵਾਸਤੇ ਰੋਣਾ ਨਾ ਪੱਲੇ ਪਾ ਲਈਏ।
ਕੋਈ ਗੱਲ ਨਹੀਂ ਜੈਸਮੀਨ, ਜੇ ਉਹਨਾਂ ਨੇ ਬੱਚਾ ਲੈਣਾ ਹੋਊਗਾ ਨਾ ਤੇ ਬਾਹਰੋਂ ਲੈ ਲੈਣਗੇ। ਜਿਹੜੇ ਤੁਸੀਂ ਕਾਗਜ਼ ਬਣਾਏ ਹੋਏ ਨੇ ਨਾ, ਉਹਨਾਂ ਨੂੰ ਕੈਂਸਲ ਕਰੋ ਤੇ ਲੈਣਾ ਦੇਣਾ ਖਤਮ ਕਰੋ।
ਤੈਨੂੰ ਇੱਥੇ ਰੱਖਣ ਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਤੈਨੂੰ ਮਾਫ ਕਰਤਾ। ਚੱਕਰ ਇਹ ਹੈ ਕਿ ਮੈਂ ਆਪਣੇ ਦੋਨੋਂ ਬੱਚਿਆਂ ਵੀ ਨਹੀਂ ਰਹਿ ਸਕਦਾ, ਤੇ ਤੂੰ ਵੀ ਹੁਣ ਸਿੱਧੀ ਹੋ ਕੇ ਇੱਥੇ ਰਹੀ ਜਾਈਂ।
ਦੇਖ ਪੁੱਤ, ਪਿਛਲੀਆਂ ਗੱਲਾਂ ਛੱਡੋ, ਆਪਣੀ ਜ਼ਿੰਦਗੀ ਨਵੀਂ ਸ਼ੁਰੂ ਕਰੋ। ਦੇਖ ਪੁੱਤ, ਤੁਹਾਡਾ ਆਪਣੇ ਘਰ ਦਾ ਕਲੇਸ਼ ਬੱਚੇ ਦਾ ਅਸਰ ਪੈਂਦਾ ਹੈ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਹੁਕਮ ਦੇ ਰਹੀ ਹਾਂ, ਹੁਣ ਸਾਰੇ ਰਲ ਕੇ ਰਹੋ।
ਨਾਨੀ ਜੀ, ਤੁਸੀਂ ਜਿੱਦਾਂ ਕਹੋਗੇ ਮੈਂ ਉੱਦਾਂ ਕਰੂੰਗਾ, ਪਰ ਮੈਂ ਇਹਨੂੰ ਹਾਲੇ ਮਾਫ ਨਹੀਂ ਕਰਨਾ ਕਿਉਂਕਿ ਇਹਨੇ ਮੈਨੂੰ ਮੇਰੇ ਭਰਾ ਅੱਗੇ ਝੂਠਾ ਪਾਇਆ।
ਚੱਲ ਪੁੱਤ, ਜਾ ਤੂੰ ਦੁਕਾਨ ਤੇ, ਇਹਦੇ ਕੰਨ ਮੈਂ ਆਪੇ ਖਿੱਚਣੀ ਆ।
ਇੱਧਰ ਆ ਕੇ ਬੈਠਣੀ ਤੂੰ ਮੇਰੇ ਕੋਲ। ਜਿਹੜੀ ਗਲਤੀ ਤੂੰ ਕੀਤੀ ਨਾ, ਇਹਨੂੰ ਸਮਝਣ ਟਾਈਮ ਲੱਗੂ। ਆਪਣਾ ਮੂੰਹ ਬੰਦ ਰੱਖੀ। ਰਾਧਿਕਾ, ਇੱਧਰ ਆ।
ਮੈਨੂੰ ਪਤਾ ਨਾਨੀ ਜੀ, ਹੁਣ ਤੁਸੀਂ ਸਾਨੂੰ ਇਹੀ ਪੁੱਛਣਾ ਨਾ ਕਿ ਤੁਹਾਨੂੰ ਲੱਡੂ ਚਾਹੀਦਾ ਕਿ ਨਹੀਂ ਚਾਹੀਦਾ। ਮੈਂ ਤੁਹਾਨੂੰ ਸਹੀ ਦੱਸਾਂ ਨਾ, ਜਿਹੜੇ ਦੁੱਖ 'ਚ ਮੈਂ ਗੁਜ਼ਰੀ ਆ ਨਾ, ਮੈਨੂੰ ਇਹਨਾਂ ਨੇ ਕਿੱਦਾਂ ਸਾਂਭਿਆ, ਮੰਮੀ ਮੇਰੀ ਨੇ ਕਿੱਦਾਂ ਸਾਂਭਿਆ, ਮੇਰੇ ਭਰਾ ਭਰਜਾਈ ਨੇ ਮੈਨੂੰ ਕਿੱਦਾਂ ਸਾਂਭਿਆ, ਮੈਂ ਨਹੀਂ ਚਾਹੁੰਦੀ ਕਿ ਮੈਂ ਦੁਬਾਰਾ ਉਸ ਦੁੱਖ 'ਚ ਜਾਵਾਂ।
ਬਾਕੀ ਨਾਨੀ ਜੀ, ਜ਼ਿੰਦਗੀ ਕੱਟਣ ਵਾਸਤੇ ਸਾਨੂੰ ਤਾਂ ਬੱਚੇ ਦੀ ਲੋੜ ਹੈਗੀ ਹੈ। ਜੇ ਰੱਬ ਨੇ ਇਹਦੀ ਸੁਣ ਲਈ ਤਾਂ ਠੀਕ ਹੈ, ਨਹੀਂ ਤਾਂ ਬਾਹਰੋਂ ਗੋਦ ਲੈ ਲਾਂਗੇ। ਤੇ ਇੱਕ ਗੱਲ ਹੋਰ ਭਾਬੀ, ਉਹਦੇ ਤੇ ਚਾਚਾ ਤੇ ਚਾਚੀ ਦਾ ਹੱਕ ਸਾਡਾ ਅੱਜ ਵੀ ਹੈਗਾ। ਇਹ ਹੱਕ ਤੁਸੀਂ ਸਾਡੇ ਤੋਂ ਨਾ ਅੱਜ ਖੋ ਸਕਦੇ ਹੋ, ਨਾ ਅੱਗੇ ਜਾ ਕੇ ਕਦੇ।
ਬਾਕੀ ਮੈਂ ਜੈਸਮੀਨ ਦੀਦੀ ਤੁਹਾਨੂੰ ਇਹੀ ਕਹੂੰਗੀ, ਸਾਡੇ 'ਚ ਜਿੱਦਾਂ ਦਾ ਪਹਿਲਾਂ ਪਿਆਰ ਸੀ, ਅੱਗੇ ਜਾ ਕੇ ਵੀ ਉੱਦਾਂ ਦਾ ਰਹੇਗਾ, ਔਰ ਬੱਚੇ ਕਰਕੇ ਆਈ ਹੋਈ ਦਰਾਰ ਨੂੰ ਇੱਥੇ ਖਤਮ ਕਰਦੇ ਹਾਂ।
ਸਾਨੂੰ ਪਤਾ ਹੈ, ਅਸੀਂ ਲੱਡੂ ਨੂੰ ਆਪਣੇ ਤੋਂ ਬੜਾ ਔਖਾ ਦੂਰ ਕਰਦੇ ਪਏ ਹਾਂ। ਉਹਦੀ ਵਜ੍ਹਾ ਸਿਰਫ ਇਹੀ ਹੈ ਕਿ ਭਾਜੀ ਨਾ ਤਾਂ ਆਰਵ ਬਿਨਾਂ ਰਹਿ ਸਕਦੇ ਨੇ, ਨਾ ਲੱਡੂ ਬਿਨਾਂ ਤੇ ਨਾ ਹੀ ਤੁਹਾਡੇ ਬਿਨਾਂ। ਤੇ ਮੈਂ ਨਹੀਂ ਚਾਹੁੰਦਾ ਮੇਰੇ ਵੱਡੇ ਭਰਾ ਦਾ ਮੇਰੇ ਜਾਂ ਮੇਰੇ ਬੱਚੇ ਕਰਕੇ ਘਰ ਖਰਾਬ ਹੋਵੇ। ਚਲੋ।
ਪੈ ਗਈਆਂ ਨਾ ਤੇਰੇ ਪੱਲੇ ਹੁਣ ਸਾਰੀਆਂ ਗੱਲਾਂ। ਜੇ ਕੁਛ ਹੈਗਾ ਤੇ ਮੈਨੂੰ ਦੱਸ ਦੇ, ਆਪਾਂ ਹੁਣੇ ਕਲੀਅਰ ਕਰ ਲੈਨੇ ਆ।
ਮੰਮੀ ਜੀ, ਇਹ ਬੇਸ਼ੱਕ ਦੋਨੋਂ ਜਾਣੇ ਸਾਨੂੰ ਕਹੀ ਜਾਂਦੇ ਨੇ ਕਿ ਸਾਨੂੰ ਮੁੰਡਾ ਨਹੀਂ ਚਾਹੀਦਾ, ਪਰ ਮੈਨੂੰ ਪਤਾ ਨਾ ਕਿ ਅੰਦਰੋਂ ਅੰਦਰ ਇਹ ਕਿੰਨੇ ਦੁਖੀ ਨੇ। ਲੱਡੂ ਕੱਲ ਵੀ ਇਹਨਾਂ ਦਾ ਹੀ ਸੀ ਤੇ ਅੱਜ ਵੀ ਇਹਨਾਂ ਦਾ ਹੀ ਹੈ। ਇਹੀ ਦੋਨੋਂ ਮਾਪਿਓ ਕਹਾਣਗੇ ਲੱਡੂ ਦੇ।
ਚੱਲ ਤੂੰ ਇੰਨੀ ਗੱਲ ਮੰਨਦੀ ਹੋਈ ਹੈ ਨਾ, ਪਰ ਤੂੰ ਮੁੰਡੇ ਨੂੰ ਨਾ ਇਹ ਚੀਜ਼ ਸਿਖਾਉਂਦੀ ਰਹੀਂ ਵੀ ਉਹ ਤੇਰੀ ਛੋਟੀ ਮਾਂ ਹੈ ਤੇ ਮੈਂ ਤੇਰੀ ਵੱਡੀ ਮਾਂ ਵਾਂ।
ਦੇਖ ਲੈ, ਤੇਰੇ ਇੱਕ ਫੈਸਲੇ ਨੇ ਤੇਰੇ ਮੁੰਡੇ ਲੜਾ ਦਿੱਤੇ ਨੇ।
ਚੱਲ ਮੰਮੀ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਹੁਣ ਮੈਂ ਤਾਂ ਇਹੀ ਕਹਿੰਨੀ ਆ ਵੀ ਚਾਰੋਂ ਜਣੇ ਨਾ ਰਲ ਕੇ ਰਹਿਣ।
ਜੇ ਚਾਰਾਂ ਵਿੱਚੋਂ ਕੋਈ ਹੁਣ ਹਿੱਲਿਆ ਨਾ, ਤਾਂ ਤੂੰ ਮੈਨੂੰ ਬੁਲਾ ਲਈ।
ਰੀਆ, ਸਾਰਾ ਸਮਾਨ ਨਾ ਮੈਨੂੰ WhatsApp ਤੇ ਭੇਜ ਦੇ, ਮੈਂ ਆਂਦਾ ਹੋਇਆ ਲੈ ਆਉਂਗਾ।
ਹੈਗੇ ਤੇਰੇ ਕੋਲ ਦਸ ਕੁ ਮਿੰਟ? ਬੈਠ ਤਾਂ, ਗੱਲ ਸੁਣ ਮੇਰੀ।
ਹਾਂਜੀ ਹਾਂਜੀ ਮੰਮੀ, ਦੱਸੋ। ਜੇ ਤੁਸੀਂ ਵੀ ਕੋਈ ਸਮਾਨ ਲੈਣਾ ਨਾ, ਰੀਆ ਨੂੰ ਦੱਸ ਦਿਓ, ਮੈਨੂੰ WhatsApp ਕਰ ਦੂਗੀ, ਮੈਂ ਆਂਦਾ ਹੋਇਆ ਲੈ ਆਉਂਗਾ।
ਉਹ ਨਹੀਂ ਨਹੀਂ, ਸਮਾਨ ਨਹੀਂ ਮੈਂ ਮੰਗਾਣਾ। ਮੈਂ ਤੈਨੂੰ ਇਹ ਦੱਸਣ ਲੱਗੀ ਸੀ ਕਿ ਤੈਨੂੰ ਪਤਾ ਲੱਗਿਆ ਉਧਰ ਜੈਸਮੀਨ ਵਾਪਸ ਆ ਗਈ ਹੈ?
ਇਹ ਕਿਉਂ ਹੁਣ ਵਾਪਸ ਆ ਗਈ ਆ? ਪਹਿਲਾਂ ਮੇਰੀ ਭੈਣ ਦਾ ਦਿਲ ਦਿਖਾ ਕੇ ਤਾਂ ਹੁਣ ਦਿਲ ਨਹੀਂ ਰੱਜਿਆ।
ਨਾ, ਉਹ ਰਾਧਿਕਾ ਨੇ ਮੈਨੂੰ ਦੱਸਿਆ ਕਿ ਉਹ ਨਾ ਮਾਫੀਆਂ ਮੰਗਦੀ ਪਈ ਸੀ ਸਾਰਿਆਂ ਘਰੋਂ, ਪਰ ਹੁਣ ਅਗਲਿਆਂ ਦੇ ਘਰ ਦੀ ਵੱਡੀ ਨੂੰਹ ਹੈ, ਕੱਢ ਵੀ ਨਹੀਂ ਸਕਦੇ ਉਹਨੂੰ ਘਰੋਂ ਬਾਹਰ।
ਵਧੀਆ ਮੰਮੀ, ਟਾਈਮ ਨਾਲ ਹੀ ਵਾਪਸ ਆ ਗਈ, ਨਹੀਂ ਤਾਂ ਮੇਰੇ ਜੀਜੇ ਤੇ ਭੈਣ ਤੇ ਤੋਹਮਤ ਲੱਗ ਜਾਣੀ ਸੀ ਕਿ ਇਹਨਾਂ ਕਰਕੇ ਇਹਨੇ ਆਪਣਾ ਘਰ ਖਰਾਬ ਕਰ ਲਿਆ।
ਆਹੋ, ਪਵਨ ਵੀ ਮੈਨੂੰ ਦੱਸਦਾ ਸੀ ਕਿ ਉਹਦੇ ਵੱਡੇ ਭਰਾ ਨੇ ਨਾ ਖਾਧੀ ਪੀਤੀ 'ਚ ਨਾ ਉਹਨੂੰ ਗੱਲ ਸੁਣਾਤੀ ਵੀ ਤੇਰੇ ਕਰਕੇ ਹੀ ਮੇਰਾ ਪਰਿਵਾਰ ਉਜੜਿਆ।
ਉਹ ਤਾਂ ਚਲੋ ਛੱਡੋ ਮੰਮੀ, ਇਹ ਤਾਂ ਇਹਨਾਂ ਦਾ ਆਪਸੀ ਭਰਾਵਾਂ ਭਰਾਵਾਂ ਦਾ ਜੋ ਵੀ ਹੈ। ਮੈਨੂੰ ਇਹ ਦੱਸੋ, ਹੁਣ ਜਵਾਕ ਦਾ ਕਿੱਦਾਂ ਕਰਨਾ ਉਹਨਾਂ ਨੇ? ਦੇ ਦੂਗੇ ਦੀਦੀ ਉਹਨਾਂ ਨੂੰ ਜਵਾਕ ਕਿ ਨਹੀਂ?
ਜੈਸਮੀਨ ਨੇ ਤਾਂ ਆਂਦੇ ਹੀ ਕਹਿਤਾ, ਭਾਈ ਆਪਣਾ ਮੁੰਡਾ ਸਾਂਭੋ, ਪਰ ਇਹਨਾਂ ਦੋਨਾਂ ਨੇ ਨਾ ਫੈਸਲਾ ਲੈ ਲਿਆ ਵੀ ਅਸੀਂ ਹੁਣ ਉਹਨੂੰ ਜਵਾਕ ਨੂੰ ਨਹੀਂ ਲੈਣਾ।
ਕਿਉਂ ਮੰਮੀ, ਹੁਣ ਜਵਾਕ ਕਿਉਂ ਨਹੀਂ ਲੈਣਾ ਇਹਨਾਂ ਨੇ? ਹੁਣ ਤਾਂ ਅਗਲੀ ਆਪ ਦਿੰਦੀ ਪਈ ਆ, ਸਗੋਂ ਹੁਣ ਤਾਂ ਇਹਨਾਂ ਨੂੰ ਜਵਾਕ ਲੈ ਲੈਣਾ ਚਾਹੀਦਾ ਸੀ।
ਜੇ ਜਵਾਕ ਲੈ ਵੀ ਲੈਣ ਤਾਂ ਅਸਲੀ ਮਾਂ ਤਾਂ ਉਹਦੀ ਜੈਸਮੀਨ ਹੀ ਹੈ। ਇਹ ਦੋ ਤਿੰਨ ਮਹੀਨੇ ਬਾਅਦ ਫੇਰ ਛੇੜ ਪਈ, ਫੇਰ ਕੌਣ ਸਾਂਭੂਗਾ?
ਗੱਲ ਤਾਂ ਮੰਮੀ ਤੁਹਾਡੀ ਵੀ ਬਿਲਕੁਲ ਸਹੀ ਆ, ਜਦੋਂ ਜਵਾਕ ਮਾਂ ਦੀਆਂ ਨਜ਼ਰਾਂ ਅੱਗੇ ਰਹੂਗਾ, ਮਾਂ ਦੇ ਦਿਲ 'ਚ ਤਾਂ ਹੋਲ ਤਾਂ ਪੈਣਗੇ ਹੀ।
ਮੈਂ ਵੀ ਰਾਧਿਕਾ ਨੂੰ ਇਹੀ ਕਿਹਾ ਵੀ ਹੁਣ ਨਾ ਤੁਸੀਂ ਨਾ ਲਈਓ ਜਵਾਕ, ਇਹਦੇ ਨਾਲੇ ਇਹਦੀ ਸੱਸ ਵੀ ਮੰਨੀ ਹੋਈ ਆ ਵੀ ਅਸੀਂ ਨਾ ਬਾਹਰੋਂ ਹੀ ਜਵਾਕ ਦਵਾ ਦਿੰਨੇ ਆ।
ਕੋਈ ਨਹੀਂ ਮੰਮੀ, ਟਾਈਮ ਕੱਢ ਕੇ ਨਾ ਮੈਂ ਤੇਰੀ ਉਧਰ ਜਾ ਕੇ ਆਉਂਦੇ ਆ ਦੀਦੀ ਵੱਲ, ਪੁੱਛੀਏ ਤਾਂ ਅਸੀਂ ਕੀ ਸੋਚਦੇ ਪਏ ਆ ਹੁਣ ਮੁੰਡੇ ਦਾ।
ਉੱਦਾਂ ਜਾ ਕੇ ਤੁਸੀਂ ਮਿਲਣਾ ਤਾਂ ਮਿਲ ਆਈਓ, ਪਰ ਨਾ ਜਵਾਕ ਦੀ ਕੋਈ ਗੱਲ ਨਾ ਛੇੜਿਓ। ਮੈਨੂੰ ਪਤਾ ਰਾਧਿਕਾ ਐਡੇ ਵੱਡੇ ਦੁੱਖ ਚੋਂ ਨਾ ਕਿਵੇਂ ਨਿਕਲੀ ਹੈ ਬਾਹਰ।
ਮੈਂ ਤਾਂ ਮੰਮੀ ਤਾਂ ਚੱਲਾ ਸੀ ਕਿ ਭੈਣ ਨੂੰ ਪੁੱਛਿਆਉਂਗਾ ਕਿ ਤੁਹਾਡਾ ਫੈਸਲਾ ਪੱਕਾ ਵਾ, ਤੁਸੀਂ ਨਹੀਂ ਲੈਣਾ ਜਾਂ ਫਿਰ ਆਪਾਂ ਆਪਣਾ ਦੋ ਲੱਖ ਰੁਪਈਆ ਤਾਂ ਲਈਏ ਉਹਨਾਂ ਕੋਲੋਂ।
ਹਾਂ, ਮੈਂ ਤਾਂ ਇਹ ਕਹਿੰਦੀ ਆ, ਜੇ ਉਹਨਾਂ ਨੇ ਨਹੀਂ ਜਵਾਕ ਲੈਣਾ ਤਾਂ ਸਾਡਾ ਦੋ ਲੱਖ ਤਾਂ ਵਾਪਸ ਮੋੜਨ।
ਜਦੋਂ ਤੁਹਾਡੀ ਦੀਦੀ ਨਾਲ ਗੱਲ ਹੋਈ, ਤੁਸੀਂ ਉਹਨਾਂ ਨੂੰ ਪੁੱਛਿਆ ਦੋ ਲੱਖ ਬਾਰੇ ਕਿ ਕੀ ਕਹਿੰਦੇ ਨੇ ਉਹ?
ਨਹੀਂ, ਮੈਂ ਤਾਂ ਨਹੀਂ ਪੁੱਛਿਆ, ਤੂੰ ਫੋਨ ਤੇ ਗੱਲ ਕਰ ਲੈ, ਪੁੱਛ ਲੈ ਕੀ ਕਹਿੰਦੇ ਆ।
ਅੱਜੂ ਦਾ ਫੋਨ। ਹੈਲੋ, ਹਾਂ ਅੱਜੂ ਵੀਰੇ, ਕਿਵੇਂ ਆ?
ਹਾਂਜੀ ਦੀਦੀ, ਮੈਂ ਤਾਂ ਬਿਲਕੁਲ ਠੀਕ ਆ। ਮੈਂ ਨਾ ਕੋਈ ਗੱਲ ਕਰਨ ਲਈ ਫੋਨ ਕੀਤਾ ਸੀ, ਤੁਸੀਂ ਦੱਸੋ ਫ੍ਰੀ ਹੋ?
ਹਾਂ ਹਾਂ, ਮੈਂ ਫ੍ਰੀ ਆ, ਤੂੰ ਦੱਸ ਕੀ ਹੋਇਆ?
ਦੀਦੀ, ਮੈਂ ਨਾ ਮੰਮੀ ਕੋਲ ਬੈਠਾ ਹੋਇਆ ਸੀਗਾ ਤੇ ਮੰਮੀ ਦੱਸ ਰਹੇ ਸੀ ਕਿ ਜੈਸਮੀਨ ਦੀਦੀ ਵਾਪਸ ਆ ਗਏ ਨੇ ਤੇ ਤੁਸੀਂ ਹੁਣ ਜਵਾਕ ਵੀ ਨਹੀਂ ਲੈਣਾ, ਤੁਹਾਡਾ ਫੈਸਲਾ ਪੱਕਾ ਏ?
ਹਾਂ ਹਾਂ ਵੀਰੇ, ਸਾਡਾ ਤਾਂ ਪੱਕਾ ਹੀ ਹੈ। ਐਵੇਂ ਨਿੱਕੀ ਨਿੱਕੀ ਗੱਲ ਤੇ ਬਾਅਦ ਚ ਕਲੇਸ਼ ਹੋਊਗਾ, ਤੋ ਅਸੀਂ ਸੋਚਿਆ ਬੱਚਾ ਲੈਣਾ ਹੀ ਨਹੀਂ, ਮੁੜ ਕੇ ਅਸੀਂ ਮੀਆਂ ਬੀਬੀ ਨੇ ਹੀ ਮਾੜਾ ਬਣਨਾ।
ਚਲੋ ਦੀਦੀ, ਜੇ ਤੁਸੀਂ ਜਵਾਕ ਨਹੀਂ ਲੈਣਾ, ਤੁਸੀਂ ਤਾਂ ਜੀਜੇ ਨੇ ਜੋ ਸੋਚਿਆ ਹੋਣਾ ਵਧੀਆ ਹੀ ਸੋਚਿਆ ਹੋਣਾ। ਮੈਂ ਤਾਂ ਤੁਹਾਨੂੰ ਇਹ ਕਹਿਣਾ ਸੀ, ਜਿਹੜਾ ਆਪਾਂ ਉਹਨਾਂ ਨੂੰ ਦੋ ਲੱਖ ਰੁਪਇਆ ਦਿੱਤਾ ਸੀ, ਉਹ ਤਾਂ ਆਪਾਂ ਵਾਪਸ ਲਈਏ ਹੁਣ।
ਅੱਜੂ, ਤੂੰ ਨਾ ਆਹ ਵਾਲੀ ਗੱਲ ਨਾ ਆਪਣੇ ਜੀਜੇ ਨਾਲ ਕਰ ਤੇ ਇਹ ਫਿਰ ਆਪਣੇ ਭਰਾ ਨਾਲ ਗੱਲ ਕਰੂਗੀ।
ਕੋਈ ਗੱਲ ਨਹੀਂ, ਜੀਜਾ ਨਹੀਂ ਤਾਂ ਮੈਂ ਗੱਲ ਕਰ ਹੀ ਲਊਂਗਾ। ਤੁਸੀਂ ਦੱਸੋ ਉਹ ਪੈਸੇ ਮੋੜ ਦੇਣਗੇ ਕਿ ਨਹੀਂ?
ਸਹੀ ਦੱਸਾਂ ਨਾ, ਮੈਨੂੰ ਨਹੀਂ ਲੱਗਦਾ ਅੱਜੂ ਇਹ ਪੈਸੇ ਮੋੜਨਗੇ।
ਪੈਸੇ ਸ਼ਾਇਦ ਕਿਉਂ ਮੋੜਨ, ਕੀ ਚੱਕਰ ਪੈ ਗਿਆ?
ਪੈਸੇ ਨਾ ਜੈਸਮੀਨ ਦੀਦੀ ਨੂੰ ਦਿੱਤੇ ਹੁੰਦੇ ਨਾ ਤਾਂ ਮੁੜ ਵੀ ਜਾਂਦੇ। ਜੈਸਮੀਨ ਦੀਦੀ ਨੇ ਨਾ ਆਪਣੀ ਮੰਮੀ ਨੂੰ ਪੈਸੇ ਫੜਾ ਦਿੱਤੇ ਤੇ ਉਹਦੇ ਭਰਾ ਨੇ ਬੈਂਕ 'ਚ ਜਮ੍ਹਾਂ ਕਰਨ ਦੀ ਬਜਾਏ ਨਾ ਆਪ ਹੀ ਨਸ਼ੇ ਪੱਤੇ 'ਚ ਖਾ ਲਏ ਸਾਰੇ। ਬਾਕੀ ਮੇਰਾ ਭਰਾ, ਹਾਲੇ ਨਾ ਤੂੰ ਥੋੜ੍ਹੀ ਸ਼ਾਂਤੀ ਰੱਖ, ਘਰ ਦਾ ਮਾਹੌਲ ਵੀ ਨਾ ਥੋੜ੍ਹਾ ਵਧੀਆ ਜਿਹਾ ਹੋ ਲਵੇ, ਫਿਰ ਦੁਬਾਰਾ ਆਹ ਵਾਲੀ ਗੱਲ ਛੇੜਦੇ ਹਾਂ।
ਚਲੋ ਠੀਕ ਆ ਦੀਦੀ, ਕੋਈ ਗੱਲ ਨਹੀਂ। ਮੰਮੀ, ਇਹ ਤਾਂ ਕੰਮ ਹੀ ਬੜਾ ਖਰਾਬ ਹੋ ਗਿਆ। ਜਿਹੜਾ ਦੋ ਲੱਖ ਰੁਪਇਆ ਜੈਸਮੀਨ ਨੂੰ ਦਿੱਤਾ ਸੀ ਨਾ, ਜੈਸਮੀਨ ਨੇ ਅੱਗੇ ਆਪਣੀ ਮੰਮੀ ਨੂੰ ਦੇ ਦਿੱਤਾ ਸੀ, ਤਾਂ ਉਹਦੀ ਮੰਮੀ ਨੇ ਆਪਣੇ ਮੁੰਡੇ ਨੂੰ ਦੇ ਦਿੱਤਾ ਕਿ ਬੈਂਕ 'ਚ ਜਾ ਕੇ ਜਮ੍ਹਾਂ ਕਰਾਇਆ। ਉਹ ਤਾਂ ਦੋ ਲੱਖ ਰੁਪਏ ਦੇ ਨਸ਼ੇ ਕਰ ਗਿਆ।
ਹਾਏ ਰੱਬਾ, ਅੱਛਾ ਸੱਚੀ?
ਇਹ ਤਾਂ ਮੰਮੀ ਗੱਲ ਗਲਤ ਹੋਈ ਨਾ, ਦੋ ਲੱਖ ਰੁਪਏ ਵੀ ਹੜੱਪ ਗਏ ਤੇ ਬੱਚਾ ਵੀ ਵਾਪਸ ਲੈ ਲਿਆ।
ਤਾਂ ਪੰਜ ਸੱਤ ਹਜ਼ਾਰ ਹੁੰਦਾ ਨਾ ਤਾਂ ਛੱਡਦੇ ਵੀ ਚੰਗੇ ਲੱਗਦੇ, ਇਹ ਦੋ ਲੱਖ ਹੈ, ਕਿਉਂ ਛੱਡੀਏ? ਪੈਸੇ ਤਾਂ ਵਾਪਸ ਲੈਣੇ ਜ਼ਰੂਰੀ ਆ।
ਕੋਈ ਗੱਲ ਨਹੀਂ ਮੰਮੀ, ਫਿਰ ਜੈਸਮੀਨ ਦੇ ਭਰਾ ਨਾਲ ਨਾ ਗੱਲ ਮੈਂ ਕਰਕੇ ਆਉਂਗਾ, ਇਹਦੇ ਕਰਾਉਂਗਾ ਮੈਂ ਦੋ ਚਾਰ ਡੂਸ।
ਉਹ ਨਾ ਨਾ ਪੁੱਤ, ਆਪਾਂ ਇਹਦੇ ਨਾਲ ਲੜਾਈ ਨਹੀਂ ਕਰਨੀ, ਆਪਾਂ ਲਾਵਾਂਗੇ ਇਹ ਤੇ ਕੇਸ, ਪੈਸੇ ਤਾਂ ਹੱਥ ਜੋੜ ਕੇ ਵਾਪਸ ਕਰੂਗਾ।
ਹਾਂਜੀ ਮੰਮੀ, ਕੇਸ ਵਾਲੀ ਵੀ ਗੱਲ ਬਿਲਕੁਲ ਸਹੀ ਆ, ਪੈਸੇ ਤਾਂ ਫਿਰ ਭੱਜ ਕੇ ਦਊਗਾ।
ਕੇਸ ਲਾਉਣ ਤੋਂ ਪਹਿਲੇ ਨਾ ਆਪਣੇ ਜੀਜੇ ਨਾਲ ਗੱਲ ਕਰ ਲੈ, ਕਿਤੇ ਰਾਧਿਕਾ ਤੇ ਜੈਸਮੀਨ ਫੇਰ ਨਾ ਲੜ ਪੈਣ ਤੇ ਉਧਰ ਭਰਾ ਭਰਾ।
ਚਲੋ ਠੀਕ ਆ ਮੰਮੀ, ਮੈਂ ਜਾਨਾ।
ਹਾਂ ਵੀ ਤੂੰ ਨਾਲ ਆ ਕੇ ਬਹਿ ਗਈ ਏ, ਕਿੱਧਰ ਮੂੰਹ ਚੱਕਿਆ?
ਦੋ ਦਿਨ ਹੋ ਗਏ ਮੈਨੂੰ ਘਰ ਆਏ ਨੂੰ, ਨਾ ਚੱਜ ਨਾਲ ਬੁਲਾਉਂਦੇ ਪਏ ਹੋ, ਨਾ ਮੇਰੀ ਗੱਲ ਸੁਣਦੇ ਪਏ ਹੋ। ਸਾਰਿਆਂ 'ਚ ਬਹਿ ਕੇ ਮੈਂ ਮਾਫੀ ਮੰਗ ਤਾਂ ਲਈ ਹੈ, ਹੋਰ ਦੱਸੋ ਕੀ ਕਰਾਂ ਮੈਂ?
ਜਿੱਥੇ ਭਰਾਵਾਂ ਭਰਾਵਾਂ ਦੇ ਫਿੱਕ ਪਾਉਣ ਨੂੰ ਫਿਰਦੀ ਸੀ ਨਾ ਤੂੰ, ਉੱਥੇ ਮਾਫੀਆ ਨਹੀਂ ਮਿਲਦੀਆਂ।
ਦੇਖੋ ਜੀ, ਹੁਣ ਤਾਂ ਮੈਂ ਬੱਚਾ ਦੇਣ ਨੂੰ ਵੀ ਤਿਆਰ ਹਾਂ, ਜਿੱਦਾਂ ਤੁਸੀਂ ਕਹੋਗੇ ਮੈਂ ਉੱਦਾਂ ਵੀ ਕਰਨ ਨੂੰ ਤਿਆਰ ਹਾਂ। ਮੈਂ ਤਾਂ ਰਾਹ ਭਟਕ ਗਈ ਸੀ, ਹੁਣ ਮੈਂ ਉਹਨਾਂ ਨੂੰ ਕਹਿੰਦੀ ਵੀ ਹੁਣ ਨਹੀਂ ਲੈਂਦੇ ਪਏ, ਦੱਸੋ ਮੇਰੀ ਕੀ ਗਲਤੀ ਹੈ?
ਤੇਰਾ ਕੀ ਪਤਾ, ਹੁਣ ਜਵਾਕ ਦੇ ਦੇ, ਹਫ਼ਤੇ ਬਾਅਦ ਫਿਰ ਤੈਨੂੰ ਦੌਰਾ ਪੈ ਜੇ ਤੇ ਫਿਰ ਖੋ ਲਵੇਂ। ਅਗਲੇ ਕਹਿੰਦੇ ਆਪਾਂ ਜਵਾਕ ਬਾਹਰੋਂ ਹੀ ਲੈ ਲਾਂਗੇ।
ਚਲੋ ਜੀ, ਹੁਣ ਤੁਸੀਂ ਤਾਂ ਆਪਣਾ ਗੁੱਸਾ ਸ਼ਾਂਤ ਕਰ ਲਓ ਮੇਰੇ ਨਾਲ। ਜੇ ਆਪਾਂ ਦੋਨੋਂ ਰਲ ਕੇ ਰਵਾਂਗੇ ਤਾਂ ਹੀ ਬਾਕੀ ਪਰਿਵਾਰ 'ਚ ਮੈਨੂੰ ਸਾਰੇ ਰਲ ਕੇ ਰੱਖਣਗੇ।
ਤੈਨੂੰ ਪਤਾ ਮੈਂ ਆਪਣੇ ਭਰਾ ਨਾਲ ਨਜ਼ਰਾਂ ਨਹੀਂ ਮਿਲਾ ਪਾ ਰਿਹਾ। ਜੇ ਰਾਧਿਕਾ ਮੇਰੇ ਨਾਲ ਕੋਈ ਗੱਲ ਕਰਦੀ ਨਾ, ਮੈਂ ਉਹਨੂੰ ਹੀ ਜਵਾਬ ਨਹੀਂ ਦੇ ਪਾ ਰਿਹਾ। ਤੈਨੂੰ ਪਤਾ ਮੈਂ ਆਪਣੇ ਆਪ ਕਿੰਨੀ ਬੇਇੱਜ਼ਤੀ ਫੀਲ ਕਰ ਰਿਹਾ ਇਸ ਟਾਈਮ। ਚੱਲ ਇੱਥੇ ਤਾਂ ਸਭ ਕੁਝ ਠੀਕ ਹੋ ਜਾਏਗਾ ਅੱਜ ਨਹੀਂ ਤੇ ਕੱਲ। ਜਿਹੜਾ ਤੂੰ ਆਪਣੇ ਭਰਾ ਤੇ ਆਪਣੀ ਮਾਂ ਦੇ ਸਾਹਮਣੇ ਮੈਨੂੰ ਮਾੜਾ ਬੋਲੀ ਹੈ, ਉਹ ਤੇ ਨਹੀਂ ਠੀਕ ਹੋਣਾ ਹੁਣ।
ਜੀ ਸ਼ੁਰੂ ਤੋਂ ਤੁਸੀਂ ਕੀਤਾ ਸੀਗਾ, ਜੇ ਇਹੀ ਗੱਲ ਤੁਸੀਂ ਪਹਿਲਾਂ ਮੈਨੂੰ ਬਹਿ ਕੇ ਸਮਝਾਉਂਦੇ ਜਾਂ ਪਿਆਰ ਨਾਲ ਕਰਦੇ ਆਪਾਂ, ਸ਼ਾਇਦ ਮੇਰੇ ਪੱਲੇ ਪੈ ਜਾਂਦੀ। ਤੁਸੀਂ ਤਾਂ ਉਹਨਾਂ ਨੂੰ ਜ਼ੁਬਾਨ ਹੀ ਦੇ ਦਿੱਤੀ। ਤੁਹਾਡੀ ਇੱਜ਼ਤ ਰੱਖਣ ਵਾਸਤੇ ਮੈਨੂੰ ਦਬਾਅ ਦੇ ਵਿੱਚ ਆ ਕੇ ਮੁੰਡਾ ਦੇਣਾ ਪਿਆ, ਪਰ ਮੈਂ ਮੁੰਡਾ ਦੇਣ ਤੇ ਹੱਕ 'ਚ ਨਹੀਂ ਸੀਗੀ।
ਉਹੀ ਜਿੱਦਾਂ ਤੇਰੀ ਮਾਂ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦੀ, ਉੱਦਾਂ ਹੀ ਤੂੰ ਵੀ ਨਹੀਂ ਪੈਣ ਦਿੰਦੀ। ਤੇ ਗਲਤੀ ਤੇ ਤੂੰ ਹੁਣ ਮੇਰੀ ਕੱਢਣੀ ਹੈ ਸਾਰੀ।
ਜੇ ਤੁਸੀਂ ਮੈਨੂੰ ਪਹਿਲਾਂ ਇੱਕ ਗੱਲ ਦੱਸੋ, ਤੁਸੀਂ ਆਪਣਾ ਗੁੱਸਾ ਸ਼ਾਂਤ ਕਿੱਦਾਂ ਕਰਨਾ ਵੈ? ਮੈਂ ਸਾਰਿਆਂ 'ਚ ਵੀ ਇਹੀ ਗੱਲ ਕਹੀ ਸੀ ਤੁਹਾਨੂੰ, ਹੁਣ ਵੀ ਮੈਂ ਇਹੀ ਗੱਲ ਪੁੱਛਦੀ ਪਈ ਹਾਂ।
ਜਿੱਦਾਂ ਤੂੰ ਮੁੰਡਾ ਖੋਇਆ ਸੀ ਨਾ, ਰਾਧਿਕਾ ਨੂੰ ਹੁਣ ਤੂੰ ਹੀ ਮਨਾ ਤੇ ਉਹਦਾ ਮੁੰਡਾ ਵਾਪਸ ਦੇ। ਜਦ ਤੱਕ ਉਹਦਾ ਮੁੰਡਾ ਵਾਪਸ ਨਹੀਂ ਕਰਦੀ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ।
ਜੀ ਮੇਰੀ ਗੱਲ ਸੁਣੋ, ਹੁਣ ਮੈਂ ਕਹਿੰਦੀ ਤੇ ਪਈ ਹਾਂ ਤੂੰ ਲੱਡੂ ਵਾਪਸ ਲੈ ਲੈ, ਪਰ ਹੁਣ ਉਹ ਆਪਣੀ ਜਿੱਦ ਤੇ ਅੜੀ ਹੋਈ ਹੈ। ਹੁਣ ਮੈਂ ਜ਼ਬਰਦਸਤੀ ਤੇ ਉਹਨੂੰ ਮੁੰਡਾ ਨਹੀਂ ਦੇ ਸਕਦੀ ਨਾ, ਜੇ ਉਹ ਮੁੰਡੇ ਨਾਲ ਧਿਆਨ ਨਾ ਰੱਖਿਆ ਫੇਰ।
ਚੱਲ ਫਿਰ ਗੱਡੀ ਤੋਂ ਉਤਰ ਤੇ ਚੱਲ ਘਰ। ਜਦੋਂ ਮੇਰਾ ਗੁੱਸਾ ਸ਼ਾਂਤ ਹੋ ਗਿਆ, ਮੈਂ ਆਪਣੇ ਆਪ ਤੇਰੇ ਨਾਲ ਗੱਲ ਕਰ ਲੂੰਗਾ। ਹਜੇ ਮੇਰੇ ਨਾਲ ਤੇਰੇ ਨਾਲ ਗੱਲ ਕਰਨ ਦਾ ਕੋਈ ਮੂਡ ਨਹੀਂ ਹੈਗਾ।
ਜੀ ਪਵਨ ਗਿਆ ਤੇ ਹੋਇਆ ਦੁਕਾਨ ਤੇ, ਆਪਾਂ ਦੋਨੋਂ ਚੱਲਦੇ ਹਾਂ ਕਿਤੇ ਕੁਝ ਖਾ ਪੀ ਆਨੇ ਹਾਂ, ਨਾਲੇ ਤੁਹਾਡਾ ਮੂਡ ਠੀਕ ਹੋ ਜਾਏਗਾ।
ਮੇਰਾ ਮੂਡ ਕਦੋਂ ਖਰਾਬ ਹੋਏਗਾ, ਕਦੋਂ ਠੀਕ ਹੋਏਗਾ, ਤੂੰ ਛੱਡ ਦੇ। ਤੇ ਨਾਲੇ ਜਿੰਨੇ ਮੇਰੇ ਭਰਾ ਅੱਗੇ ਮੇਰੀ ਇੱਡੀ ਬੇਇੱਜ਼ਤੀ ਕਰਾਈ ਪਈ ਏ, ਮੈਂ ਉਹਦੇ ਨਾਲ ਕਿਤੇ ਵੀ ਨਹੀਂ ਜਾਣਾ।
ਮੈਨੂੰ ਤਾਂ ਜੀ ਇੱਕ ਗੱਲ ਸਮਝ ਨਹੀਂ ਆ ਰਹੀ, ਜਿਹਦੇ ਨਾਲ ਇੰਨਾ ਕੁਝ ਹੋਇਆ ਉਹ ਤਾਂ ਮੇਰੇ ਨਾਲ ਬਿਲਕੁਲ ਸਹੀ ਤਰੀਕੇ ਨਾਲ ਗੱਲ ਕਰ ਰਹੀ ਹੈ। ਨਾ ਤੁਸੀਂ ਬੁਲਾ ਰਹੇ ਹੋ, ਨਾ ਪਵਨ ਬੁਲਾ ਰਿਹਾ, ਨਾ ਮੰਮੀ ਸਹੀ ਤਰੀਕੇ ਨਾਲ ਗੱਲ ਕਰਦੇ ਪਏ ਹੈ।
ਜੋ ਤੂੰ ਮੁੰਡਾ ਲੈ ਗਈ ਸੀ ਨਾ, ਤੈਨੂੰ ਨਹੀਂ ਪਤਾ ਉਹ ਰਾਧਿਕਾ ਦੀ ਕੀ ਹਾਲਤ ਹੋਈ ਸੀ। ਉਹ ਤੇ ਤੈਨੂੰ ਸਹੀ ਤਰ੍ਹਾਂ ਸਿਰਫ ਇਸ ਕਰਕੇ ਬੁਲਾ ਰਹੀ ਏ ਵੀ ਤੇਰਾ ਘਰ ਨਾ ਖਰਾਬ ਹੋਏ। ਨਾਲੇ ਉਹ ਮੁੰਡਾ ਇਸ ਕਰਕੇ ਹੁਣ ਝੋਲੀ ਨਹੀਂ ਪਵਾ ਰਹੇ ਵੀ ਅਸੀਂ ਅੱਗੇ ਜਾ ਕੇ ਫਿਰ ਨਾ ਲੜੀਏ। ਉਹ ਮੇਰਾ ਘਰ ਵਸਾਉਣ ਨੂੰ ਫਿਰਦੇ ਐ ਤੇ ਤੂੰ ਉਹਦਾ ਘਰ ਉਜਾੜਤਾ। ਇਸ ਤੋਂ ਪਹਿਲਾਂ ਨਾ ਮੇਰਾ ਪਾਰਾ ਹੀ ਹੋ ਜੇ, ਗੱਡੀ ਤੋਂ ਉਤਰ ਕੇ ਤੇ ਅੰਦਰ ਚਲੀ ਜਾ ਹੁਣ। ਜੇ ਹੁਣ ਤੂੰ ਉਹਨਾਂ ਕੋਲੋਂ ਚਾਚਾ ਚਾਚੀ ਦਾ ਹੱਕ ਖੋਲਿਆ ਨਾ, ਤੇ ਆਪਦੇ ਪੇਕੇ ਆਪ ਹੀ ਚਲੀ ਜੀ, ਨਹੀਂ ਤੇ ਮੈਂ ਛੱਡ ਕੇ ਆਉਂਗਾ ਤੈਨੂੰ।
ਮੰਮੀ, ਇਹ ਜੈਸਮੀਨ ਬਾਹਰੋਂ ਕਿੱਧਰੋਂ ਆਈ, ਉੱਪਰ ਗਈ ਏ?
ਬਾਹਰ ਨਾ ਘਰ ਵਾਲੇ ਨਾਲ ਕੋਈ ਗੱਲ ਕਰਨ ਗਈ ਏ, ਆ ਕੇ ਤੇ ਉੱਪਰ ਚਲੀ ਗਈ ਏ।
ਮੰਮੀ, ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ, ਆ ਜੈਸਮੀਨ ਦੇ ਚੱਕਰ 'ਚ ਤਾਂ ਮੈਂ ਭੁੱਲ ਹੀ ਜਾਂਦੀ ਆ।
ਹਾਂ ਦੱਸ ਪੁੱਤ, ਕੀ ਗੱਲ ਕਰਨੀ ਸੀ?
ਮੰਮੀ, ਇਹ ਥੋੜੇ ਦਿਨ ਪਹਿਲੇ ਨਾ ਰਾਧਿਕਾ ਦੀ ਮਾਂ ਆਈ ਸੀ ਤੇ ਉਹ ਰਾਧਿਕਾ ਨੂੰ ਦੇਖ ਕੇ ਕਹਿੰਦੀ ਵੀ ਇਹਨੂੰ ਨਾ ਦਿਨ ਚੜ੍ਹੇ ਐ, ਐਦਾਂ ਹੋ ਸਕਦਾ ਹੈ?
ਹਾਂ, ਹੋ ਸਕਦਾ ਹੈ, ਘਰ ਦਾ ਮਾਹੌਲ ਇਦਾਂ ਦਾ ਨਾ ਪਤਾ ਲੱਗਾ ਹੋਵੇ।
ਫਿਰ ਮੈਂ ਬੁਲਾਵਾਂ ਰਾਧਿਕਾ ਨੂੰ? ਇਹਨਾਂ ਨੂੰ ਮੈਂ ਹਸਪਤਾਲ ਭੇਜਾਂ ਕਿ ਤੁਸੀਂ ਪੁਰਾਣੀ ਬੁੜੀ ਹੋ, ਹੱਥ ਲਾ ਕੇ ਦੇਖ ਲਓਗੇ?
ਬੁਲਾ ਲੈ, ਮੈਂ ਉਹਦੀ ਨਬਜ਼ ਫੜ ਕੇ ਤੈਨੂੰ ਦੱਸ ਦਊਂਗੀ ਵੀ ਹੈਗਾ ਕਿ ਨਹੀਂ।
ਮੰਮੀ, ਮੈਨੂੰ ਨਾ ਇਹ ਵੀ ਡਰ ਹੈ ਵੀ ਜੇ ਨਾ ਵਿਚਾਰੀ ਨੂੰ ਕੁਝ ਹੋਇਆ ਤੇ ਉਹਨੂੰ ਝਟਕਾ ਜਿਹਾ ਲੱਗ ਜੂਗਾ।
ਪਹਿਲੇ ਵੀ ਵਿਚਾਰੀ ਨੇ ਝਟਕੇ ਖਾਧੇ ਨੇ, ਕਿੱਦਾਂ ਦੀ ਜ਼ਿੰਦਗੀ ਕੱਟਣ ਡਈ ਏ।
ਮੈਂ ਤਾਂ ਕਹਿੰਦੀ ਹਾਂ ਔਲਾਦ ਬਗੈਰ ਨਾ ਰੱਬ ਕਿਸੇ ਨੂੰ ਨਾ ਰੱਖੇ, ਇੱਕ ਨਾ ਇੱਕ ਔਲਾਦ ਜ਼ਰੂਰ ਦੇਣੀ ਚਾਹੀਦੀ ਹੈ।
ਚਾਹੇ ਧੀ ਚਾਹੇ ਪੁੱਤ, ਜ਼ਰੂਰ ਹੋਣਾ ਚਾਹੀਦਾ ਹੈ। ਹੁਣ ਤਾਂ ਜ਼ਿੰਦਗੀ ਨਿਕਲ ਜਾਂਦੀ ਏ, ਬੁਢੇਪੇ ਵੇਲੇ ਪਤਾ ਲੱਗਦਾ ਹੈ।
ਧੀ ਹੋਵੇ ਜਾਂ ਪੁੱਤ ਹੋਵੇ, ਬੁਢਾਪੇ ਵੇਲੇ ਨਾ ਦੋਨੋਂ ਹੀ ਜ਼ਰੂਰ ਪੁੱਛਦੇ ਨੇ। ਮੈਂ ਤਾਂ ਕਹਿੰਦੀ ਹਾਂ ਵੀ ਇਹਨਾਂ ਨੂੰ ਨਾ ਰੱਬ ਇੱਕ ਔਲਾਦ ਦੇ ਹੀ ਦੇਵੇ।
ਲੋਕਾਂ ਦੇ ਪੰਦਰਾਂ ਪੰਦਰਾਂ ਸਾਲ ਬੱਚੇ ਨਹੀਂ ਹੁੰਦੇ, ਇਹਦੇ ਤਾਂ ਪੰਜ ਛੇ ਸਾਲ ਹੀ ਹੋਏ ਨੇ ਨਾ, ਹੋ ਜਾਊਗਾ, ਕਿਉਂ ਫਿਕਰ ਕਰਦੇ ਹੋ?
ਫਿਕਰ ਮੈਂ ਨਹੀਂ ਕਰਦੀ, ਫਿਕਰ ਤਾਂ ਇਹ ਲੋਕਾਂ ਦੀ ਜਿਹੜੀ ਜ਼ੁਬਾਨ ਚੱਲਦੀ ਹੈ ਨਾ, ਜਦੋਂ ਵੀ ਪੁੱਛਦੇ ਨੇ ਤੁਹਾਡੀ ਨੂੰਹ ਦੇ ਹੈਗਾ ਕੁਛ, ਤੁਹਾਡੀ ਨੂੰਹ ਦੇ ਹੈਗਾ ਕੁਛ, ਇਹਨਾਂ ਦੀ ਜ਼ੁਬਾਨ ਮੈਂ ਕਹਿੰਦੀ ਹਾਂ ਬੰਦ ਹੋ ਜੇ।
ਲੋਕਾਂ ਪਿੱਛੇ ਲੱਗ ਕੇ ਨਾ ਆਪਣੇ ਘਰ ਕਲੇਸ਼ ਨਹੀਂ ਪਾਈਦਾ, ਇਹ ਕਿਸੇ ਪਾਸੇ ਨਹੀਂ ਜੀਣ ਦਿੰਦੇ।
ਗੱਲ ਤਾਂ ਤੇਰੀ ਸਹੀ ਹੈ ਮੰਮੀ, ਜੇ ਮੁੰਡਾ ਹੋ ਜਵੇ ਤੇ ਕਹਿਣਗੇ ਇੱਕ ਜਵਾਕ ਹੋਰ ਕਰ ਲਓ, ਜੇ ਕੁੜੀ ਹੋ ਜਵੇ ਫਿਰ ਤਾਂ ਵੀ ਨਹੀਂ ਟਿਕਦੇ ਕਿਸੇ ਪਾਸੇ।
ਤੂੰ ਛੱਡ ਗੱਲ, ਤੂੰ ਬੁਲਾ ਰਾਧਿਕਾ ਨੂੰ, ਮੈਨੂੰ ਤਾਂ ਗੱਲ ਸੁਣ ਕੇ ਬੜੀ ਖੁਸ਼ੀ ਹੋਈ ਆ।
ਰਾਧਿਕਾ, ਆਈ ਜਰਾ ਥੱਲੇ। ਮੰਮੀ, ਇਹਦਾ ਨਾ ਚਿਹਰਾ ਵੀ ਦੇਖੀ, ਅਲੱਗ ਹੀ ਨੂਰ ਆਇਆ ਪਿਆ, ਮੈਨੂੰ ਤਾਂ ਲੱਗਦਾ ਹੈਗਾ ਕੁਛ।
ਚਲੋ ਮਹਾਰਾਜ ਕਰੇ ਹੋਵੇ ਤੇ ਦੁਨੀਆ ਦਾ ਮੂੰਹ ਹੀ ਬੰਦ ਹੋਵੇ।
ਹਾਂਜੀ ਮੰਮੀ, ਮੇਰੀ ਗੱਲ ਸੁਣੋ, ਰੋਟੀ ਦਾ ਟਾਈਮ ਤਾਂ ਹੋਇਆ ਪਿਆ, ਦੱਸੋ ਪਹਿਲਾਂ ਰੋਟੀ ਖਾਣੀ ਹੈ ਕਿ ਚਾਹ ਬਣਾ ਦੇਵਾਂ?
ਮੰਮੀ, ਦੇਖਿਆ ਇਹਦੇ ਚਿਹਰੇ ਦਾ ਨੂਰ?
ਕੀ ਮੰਮੀ ਕੁਸਰ ਮੁਸਰ ਕਰੀ ਜਾਂਦੇ ਹੋ? ਕੀ ਚਿਹਰੇ ਦਾ ਨੂਰ, ਗੋਰੀ ਲੱਗ ਰਹੀ ਆ ਮੈਂ?
ਤੇਰੀ ਮੰਮੀ ਨਹੀਂ ਸੀ ਉਸ ਦਿਨ ਆਈ, ਕਹਿ ਰਹੀ ਸੀਗੀ ਵੀ ਇਹਨੂੰ ਦਿਨ ਚੜੇ ਨੇ, ਤਾਂ ਮੈਂ ਨਾਨੀ ਨਾਲ ਗੱਲ ਕੀਤੀ ਸੀਗੀ। ਮੈਂ ਕਿਹਾ ਪੁਰਾਣੀ ਬੁੜੀ ਹੈ ਨਾ ਨਾਨੀ, ਤੇ ਜਰਾ ਦੇਖ ਕੇ ਦੱਸੇਗੀ ਵੀ ਕੁਛ ਹੈਗਾ।
ਲੈ ਮੰਮੀ, ਮੇਰੀ ਮੰਮੀ ਤੁਹਾਨੂੰ ਵਹਿਮ ਪਾ ਗਏ, ਤੁਸੀਂ ਅੱਗੋਂ ਨਾਨੀ ਨੂੰ ਵਹਿਮ ਪਾਈ ਜੋ। ਉਹ ਜਿਹਦੀ ਸੁੰਨੀ ਕੁੱਖ ਹੁੰਦੀ ਹੈ ਨਾ, ਉਹਦੀ ਸੁੰਨੀ ਹੋਈ ਰਹਿੰਦੀ ਹੈ, ਹਰੀ ਨਹੀਂ ਹੁੰਦੀ ਕਦੇ।
ਆ ਦੇਖ ਲੈ ਮੰਮੀ ਕੀ ਬੋਲਦੀ ਪਈ ਹੈ।
ਚੁੱਪ ਕਰ ਨੀ ਤੂੰ, ਉਰੇ ਗਿਆ ਨਹੀਂ ਮੇਰੇ ਕੋਲ। ਕੁਛ ਨਹੀਂ ਹੈ, ਵਹਿਮ ਹੈ ਤੁਹਾਨੂੰ।
ਚਲ ਜਾ ਰਾਧਿਕਾ ਉੱਪਰ ਤੂੰ ਜਾ। ਨੀ ਮੰਮੀ, ਸਾਰਾ ਹੀ ਮਨ ਖਰਾਬ ਕਰਤਾ।
ਬੇਟੀ, ਗੱਲ ਸੁਣ,
ਕੀ ਹੋਇਆ ਮੰਮੀ, ਜੱਫੀਆਂ ਪਾਈ ਜਾਨੀ ਹੈ?
ਤੂੰ ਛੇਤੀ ਦਾਦੀ ਬਣਨ ਵਾਲੀ ਏ।